PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਪੰਜਾਬ ਦੇ ਵਿੱਚ ਅੱਜ ਕੋਈ ਖਬਰ ਜੇਕਰ ਪੰਚਾਇਤੀ ਚੋਣਾਂ ਨਾਲ ਸਾਹਮਣੇ ਆਉਂਦੀ ਹੈ ਜੁੜੀ ਹੋਈ, ਤਾਂ ਉਸ ਬਾਰੇ ਕੰਨ ਖੜੇ ਕਰਕੇ ਸੁਣਿਆ ਜਾਂਦਾ ਹੈ। ਤਾਂ ਇਹ ਖਬਰ ਤੁਸੀਂ ਵੀ ਸੁਣੋ, ਕਿਉਂਕਿ ਚਾਰ ਅਕਤੂਬਰ ਤੱਕ ਦੀ ਡੇਟ ਸੀ ਜਦੋਂ ਤੁਸੀਂ ਨਾਮਜ਼ਦਗੀਆਂ ਭਰ ਸਕਦੇ ਸੀ ਜੇਕਰ ਤੁਸੀਂ ਸਰਪੰਚ ਤੇ ਪੰਚ ਬਣਨਾ ਸੀ। ਪੰਜ ਤਰੀਕ ਯਾਨੀ ਪੰਜ ਅਕਤੂਬਰ ਨੂੰ ਦਿਨ ਸੀ ਕਾਗਜ਼ ਜਾਂਚਣ ਦਾ, ਪਰ ਪੰਜ ਅਕਤੂਬਰ ਨੂੰ ਖਬਰ ਅਜਿਹੀ ਆਈ ਜਿਸ ਨੇ ਸਾਰਿਆਂ ਦੇ ਕੰਨ ਖੜੇ ਕਰ ਦਿੱਤੇ। ਖਬਰ ਇਹ ਕਿ ਮੋਹਾਲੀ ਜ਼ਿਲ੍ਹੇ ਦਾ ਇੱਕ ਪਿੰਡ ਹੈ ਜਗਤਪੁਰਾ। ਜਗਤਪੁਰਾ ਪਿੰਡ ਦੇ ਵਿੱਚ ਹੁਣ ਚੋਣਾਂ ਨਹੀਂ ਹੋਣਗੀਆਂ, ਯਾਨੀ ਪੰਦਰਾਂ ਅਕਤੂਬਰ ਨੂੰ ਜਦੋਂ ਪੰਚਾਇਤੀ ਚੋਣਾਂ ਦੇ ਨਤੀਜੇ ਆਉਣਗੇ ਤਾਂ ਜਗਤਪੁਰਾ ਵਾਲਿਆਂ ਲਈ ਇਹ ਖਬਰ ਨਹੀਂ ਹੋਏਗੀ, ਕਿਉਂਕਿ ਉਹਨਾਂ ਨੂੰ ਇਹ ਐਕਸਾਈਟਮੈਂਟ ਨਹੀਂ ਹੋਏਗੀ ਕਿ ਉਹਨਾਂ ਦਾ ਪਿੰਡ ਦਾ ਸਰਪੰਚ ਕੌਣ ਬਣਿਆ ਤੇ ਪੰਚ ਕੌਣ ਬਣਿਆ। ਹੁਣ ਪੂਰੀ ਖਬਰ ਕੀ ਹੈ ਇਹ ਵੀ ਦੱਸਦੇ ਹਾਂ, ਆਖਿਰਕਾਰ ਇਹ ਚੋਣਾਂ ਰੱਦ ਕਿਉਂ ਹੋਈਆਂ ਇਹ ਵੀ ਦੱਸਦੇ ਹਾਂ, ਇਸ ਪੂਰੇ ਮਸਲੇ ਦੇ ਵਿੱਚ ਪ੍ਰਵਾਸੀਆਂ ਦਾ ਐਂਗਲ ਕੀ ਹੈ ਇਹ ਵੀ ਦੱਸਦੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਪਿੰਡਾਂ ਤੋਂ ਇਹ ਵੀ ਖਬਰਾਂ ਆ ਰਹੀਆਂ ਸਨ ਕਿ ਪ੍ਰਵਾਸੀਆਂ ਦੀਆਂ ਵੀ ਵੋਟਾਂ ਨੇ ਤੇ ਉਹਨਾਂ ਨੂੰ ਲੈ ਕੇ ਕਈ ਕਈ ਤਬਕਿਆਂ ਦੇ ਵਿੱਚ ਨਾਰਾਜ਼ਗੀ ਵੀ ਸੀ। ਤਾਂ ਜਗਤਪੁਰਾ ਜੋ ਕਿ ਮੋਹਾਲੀ ਦਾ ਇੱਕ ਪਿੰਡ ਹੈ, ਉੱਥੇ ਚੋਣਾਂ ਕਿਉਂ ਰੱਦ ਕੀਤੀਆਂ ਗਈਆਂ? ਉੱਥੇ ਚੋਣਾਂ ਇਸ ਕਰਕੇ ਰੱਦ ਕੀਤੀਆਂ ਗਈਆਂ ਕਿਉਂਕਿ ਕਈ ਸਾਲਾਂ ਤੋਂ ਇੱਕ ਰੇੜਕਾ ਚੱਲਦਾ ਆ ਰਿਹਾ ਸੀ ਕਿ ਇੱਥੇ ਜੋ ਅਸਲ ਜੋ ਪਿੰਡ ਵਾਸੀ ਨੇ ਉਹਨਾਂ ਦੀਆਂ ਵੋਟਾਂ ਘੱਟ ਨੇ, ਪਰ ਕੁਝ ਸਮੇਂ ਤੋਂ ਇਸ ਪਿੰਡ ਦੇ ਨਾਲ ਜੋ ਪ੍ਰਵਾਸੀਆਂ ਦੀ ਆਬਾਦੀ ਵਧੀ ਉਹਨਾਂ ਦੀਆਂ ਵੋਟਾਂ ਜ਼ਿਆਦਾ ਸਨ, ਜਿਸ ਨੂੰ ਲੈ ਕੇ ਰੇੜਕਾ ਸੀ। ਇਸੇ ਨੂੰ ਲੈ ਕੇ ਦੋਹੇ ਧਿਰਾਂ, ਪ੍ਰਵਾਸੀਆਂ ਦੀਆਂ ਧਿਰਾਂ ਤੇ ਜੋ ਸਥਾਨਕ ਲੋਕ ਸੀ, ਪਿੰਡ ਦੇ ਲੋਕ ਸੀ, ਉਹਨਾਂ ਦੀਆਂ ਧਿਰਾਂ ਪਹੁੰਚ ਗਈਆਂ ਸਨ ਚੋਣ ਕਮਿਸ਼ਨ ਦੇ ਕੋਲ ਇਸ ਮੰਗ ਨੂੰ ਲੈ ਕੇ ਕਿ ਇਸ ਮਸਲੇ ਦਾ ਨਿਪਟਾਰਾ ਕੀਤਾ ਜਾਵੇ। ਇੱਕ ਧਿਰ ਕਹਿ ਰਹੀ ਸੀ ਕਿ ਸਾਨੂੰ ਵੋਟਰ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਕੀਤੇ ਰੱਖਿਆ ਜਾਣਾ ਚਾਹੀਦਾ ਤੇ ਇੱਕ ਇੱਕ ਧਿਰ ਕਹਿ ਰਹੀ ਸੀ ਕਿ ਜੋ ਲੋਕ ਪਹਿਲਾਂ ਤੋਂ ਇੱਥੇ ਦੇ ਵਸਨੀਕ ਨਹੀਂ ਸੀ ਉਹਨਾਂ ਦੀ ਵੋਟਰ ਲਿਸਟ ਚੋਂ ਨਾਮ ਕੱਟ ਦਿੱਤਾ ਜਾਏ। ਤਾਂ ਹੁਣ ਖਬਰ ਇਹ ਆਈ ਹੈ ਕਿ ਇੱਥੇ ਜਗਤਪੁਰਾ ਦੇ ਵਿੱਚ ਜਿਹੜੀਆਂ ਵੋਟਰ ਲਿਸਟਾਂ ਸਨ ਉਹ ਕੈਂਸਲ ਕਰ ਦਿੱਤੀਆਂ ਗਈਆਂ ਤੇ ਹੁਣ ਚੋਣਾਂ ਵੀ ਕੈਂਸਲ ਹੋ ਗਈਆਂ ਨੇ। ਹੁਣ ਦੀ ਵੱਡੀ ਖਬਰ ਇਹੀ ਹੈ ਕਿ ਜਗਤਪੁਰਾ ਪਿੰਡ ਦੇ ਵਿੱਚ ਹੁਣ ਚੋਣਾਂ ਨਹੀਂ ਹੋਣਗੀਆਂ, ਯਾਨੀ ਪੰਦਰਾਂ ਅਕਤੂਬਰ ਨੂੰ ਉੱਥੇ ਜੋ ਰਿਜ਼ਲਟ ਹੋਏਗਾ ਚੋਣਾਂ ਦਾ ਉਸ ਦੀ ਉਡੀਕ ਨਹੀਂ ਹੋਏਗੀ। ਹੁਣ ਗੱਲ ਕੀ ਹੈ ਸਾਰੀ? ਗੱਲ ਇਹ ਹੈ ਕਿ ਜਗਤਪੁਰਾ ਪਿੰਡ ਹੈ ਮੋਹਾਲੀ ਦੇ ਵਿੱਚ, ਇੱਥੇ ਜੋ ਸਥਾਨਕ ਲੋਕ ਨੇ ਉਹਨਾਂ ਦੀਆਂ ਵੋਟਾਂ ਅੱਠ ਸੌ ਨੇ, ਪਰ ਜਿਨ੍ਹਾਂ ਨੂੰ ਗੈਰ ਪੰਜਾਬੀ ਜਾਂ ਪ੍ਰਵਾਸੀ ਕਿਹਾ ਜਾਂਦਾ ਹੈ ਉਹਨਾਂ ਦੀਆਂ ਵੋਟਾਂ ਛੇ ਸਾਢੇ ਛੇ ਹਜ਼ਾਰ ਤੋਂ ਵੱਧ ਦੱਸੀਆਂ ਜਾਂਦੀਆਂ ਨੇ। ਇਸੇ ਨੂੰ ਲੈ ਕੇ ਰੇੜਕਾ ਸੀ, ਕਾਫੀ ਮਹੀਨਿਆਂ ਤੋਂ ਰੇੜਕਾ ਸੀ, ਇਹ ਕੋਈ ਤਾਜ਼ਾ ਰੇੜਕਾ ਨਹੀਂ ਸੀ ਜਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਰੇੜਕਾ ਨਹੀਂ ਸੀ। ਕਾਰਨ ਇਹ ਸੀ ਕਿ ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਇੱਥੇ ਦੇ ਅਸਲ ਵਸਨੀਕ ਹਾਂ, ਇਸ ਕਰਕੇ ਜੋ ਲੋਕ ਬਾਅਦ ਚ ਵਸਾਏ ਗਏ ਉਹਨਾਂ ਦੀਆਂ ਵੋਟਾਂ ਇੱਥੇ ਸ਼ਾਮਲ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ। ਇਸ ਕਰਕੇ ਇਸ ਪੂਰੇ ਮਸਲੇ ਨੂੰ ਅਸੀਂ ਇੱਕ ਇੱਕ ਕਰਕੇ ਦੱਸਦੇ ਹਾਂ। ਕੁਲਦੀਪ ਸਿੰਘ ਐਕਸ ਸਰਪੰਚ ਜਗਤਪੁਰਾ ਪਿੰਡ ਦੇ ਸੀ ਤੇ ਉਸ ਤੋਂ ਬਾਅਦ ਇੱਕ ਹੋਰ ਸ਼ਖਸ ਸੀ ਜੋ ਕਿ ਤਹਿਸੀਲ ਮੋਹਾਲੀ ਯਾਨੀ ਮੋਹਾਲੀ ਦੇ ਵਿੱਚ ਪਿੰਡ ਪੈਂਦਾ ਹੈ। ਇਹ ਇਲੈਕਸ਼ਨ ਕਮਿਸ਼ਨ ਕੋਲ ਇਹਨਾਂ ਨੇ ਪਹੁੰਚ ਕੀਤੀ ਸੀ ਇਹ ਕਹਿੰਦੇ ਹੋਏ ਕਿ ਜੋ ਪ੍ਰਵਾਸੀਆਂ ਦੀਆਂ ਇੱਥੇ ਵੋਟਾਂ ਨੇ ਉਹਨਾਂ ਨੂੰ ਅਸੀਂ ਨਹੀਂ ਮੰਨਦੇ ਤੇ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਹੀਂ ਹੋਣੀ ਚਾਹੀਦੀ, ਇਹ ਮੰਗ ਸੀ। ਕਈ ਸਮਿਆਂ ਤੋਂ ਇਸ ਮੁੱਦੇ ਨੂੰ ਲੈ ਕੇ ਮਸਲਾ ਇਹ ਰੇੜਕਾ ਚੱਲ ਰਿਹਾ ਸੀ।
ਤਾਂ ਹੁਣ ਜਿਵੇਂ ਜਿਹੜੇ ਨਵੇਂ ਆਰਡਰ ਆਏ ਨੇ ਇਲੈਕਸ਼ਨ ਕਮਿਸ਼ਨ ਵੱਲੋਂ, ਉਹ ਇਹ ਆਰਡਰ ਆਏ ਨੇ ਕਿ ਜਗਤਪੁਰਾ ਪਿੰਡ ਦੇ ਵਿੱਚ ਹੁਣ ਵੋਟਾਂ ਹੀ ਚੋਣਾਂ ਹੀ ਨਹੀਂ ਪੈਣ ਹੋਣਗੀਆਂ ਤੇ ਨਾ ਕੋਈ ਵੋਟ ਪਾਏਗਾ। ਇਹ ਜ਼ਾਹਿਰ ਜਿਹੀ ਗੱਲ ਹੈ। ਇਸ ਕਰਕੇ ਇਸ ਨੂੰ ਤਫਸੀਲ ਨਾਲ ਦੱਸਦੇ ਚੱਲਦੇ ਕਿ ਆਖਿਰਕਾਰ ਮਸਲਾ ਕੀ ਹੋਇਆ। ਇੱਕ ਜੋ ਆਰਡਰ ਪਾਸ ਕੀਤਾ ਗਿਆ, ਉਸ ਨੂੰ ਇੱਕ ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ 'ਚ ਲਿਖਿਆ ਗਿਆ, ਜੋ ਤੁਸੀਂ ਸਕਰੀਨ ਤੇ ਦੇਖੋਗੇ, "Briefly, the details of impugned orders as are under." ਉਹਦੇ ਮੁਤਾਬਕ ਇਹ ਹੈ ਕਿ ਸੱਤ ਅਗਸਤ ਦੋ ਹਜ਼ਾਰ ਚੌਵੀ ਨੂੰ, ਯਾਨੀ ਅਗਸਤ ਮਹੀਨੇ ਦੋ ਹਜ਼ਾਰ ਚੌਵੀ ਨੂੰ, ਐਸਡੀਐਮ ਕਮ ਈਆਰਓ ਮੋਹਾਲੀ ਨੇ ਇੱਕ ਆਰਡਰ ਪਾਸ ਕੀਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜਗਤਪੁਰਾ ਪਿੰਡ ਦੇ ਨਾਲ ਇੱਕ ਕਲੋਨੀ ਹੈ ਜਿਸ ਦਾ ਨਾਮ ਹੈ ਗੁਰੂ ਨਾਨਕਪੁਰਾ ਕਲੋਨੀ। ਇੱਥੇ ਜੋ ਲੋਕ ਰਹਿੰਦੇ ਨੇ, ਉਹਨਾਂ ਦੀਆਂ ਉਹਨਾਂ ਦੇ ਜੋ ਨਾਮ ਨੇ ਵੋਟਰ ਲਿਸਟ 'ਚ, ਉਹਨਾਂ ਨੂੰ ਰਿਟੇਨ ਕੀਤਾ ਜਾਏ ਗ੍ਰਾਮ ਪੰਚਾਇਤ ਜਗਤਪੁਰਾ ਦੇ ਅੰਡਰ। ਯਾਨੀ ਕਿ ਜਗਤ, ਤੁਹਾਨੂੰ ਆਸਾਨ ਭਾਸ਼ਾ 'ਚ ਦੱਸ ਦਈਏ ਗੱਲ ਕੀ ਹੋਈ ਹੈ। ਜਗਤਪੁਰਾ ਪਿੰਡ ਦੇ ਨਾਲ ਇੱਕ ਕਲੋਨੀ ਹੈ ਜਿਸ ਦਾ ਨਾਮ ਹੈ ਗੁਰੂ ਨਾਨਕਪੁਰਾ ਕਲੋਨੀ। ਇੱਥੇ ਹੀ ਜੋ ਪ੍ਰਵਾਸੀਆਂ ਨੂੰ ਵਸਾਇਆ ਗਿਆ ਸੀ, ਇਸੇ ਨੂੰ ਲੈ ਕੇ ਰੇੜਕਾ ਸੀ ਤੇ ਇੱਥੇ ਦੇ ਜੋ ਲੋਕ ਪ੍ਰਵਾਸੀ ਸੀ, ਉਹਨਾਂ ਦੀਆਂ ਵੋਟਾਂ ਜਗਤਪੁਰਾ ਗ੍ਰਾਮ ਪੰਚਾਇਤ ਦੇ ਵਿੱਚ ਲਿਸਟ ਕਰ ਦਿੱਤੀਆਂ ਗਈਆਂ ਸਨ। ਯਾਨੀ ਗ੍ਰਾਮ ਪੰਚਾਇਤ ਜਗਤਪੁਰਾ ਦੇ ਲੋਕਾਂ ਦੀ ਵੋਟਾਂ ਜਿਹੜੀਆਂ ਸਨ, ਉਹ ਹਜ਼ਾਰ ਦੇ ਕਰੀਬ ਸਨ, ਪਰ ਜਦੋਂ ਗੁਰੂ ਨਾਨਕਪੁਰਾ ਕਲੋਨੀ ਦੀਆਂ ਵੋਟਾਂ ਜੋੜ ਦਿੱਤੀਆਂ ਗਈਆਂ ਤਾਂ ਇਹ ਵੋਟਾਂ ਦੀ ਗਿਣਤੀ ਕਰੀਬ-ਕਰੀਬ ਸੱਤ ਹਜ਼ਾਰ ਤੋਂ ਵੱਧ ਪਹੁੰਚ ਗਈ। ਇਸੇ ਨੂੰ ਲੈ ਕੇ ਰੌਲਾ ਸੀ। ਉਸ ਤੋਂ ਬਾਅਦ ਜੋ ਇਸ ਦੇ ਵਿੱਚ ਦਲੀਲ ਦਿੱਤੀ ਗਈ, ਦਲੀਲ ਇਹ ਦਿੱਤੀ ਗਈ ਕਿ ਸੋਲਾਂ ਦਸ ਦੋ ਹਜ਼ਾਰ ਤੇਈ, ਯਾਨੀ ਕਰੀਬ ਇੱਕ ਸਾਲ ਪਹਿਲਾਂ, ਮਤਲਬ ਮੋਟੇ ਤੌਰ ਤੇ ਇੱਕ ਸਾਲ ਪਹਿਲਾਂ ਇੱਕ ਆਰਡਰ ਪਾਸ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਗੁਰੂ ਨਾਨਕਪੁਰਾ ਕਲੋਨੀ, ਜੋ ਕਿ ਜਗਤਪੁਰਾ ਪਿੰਡ ਦੇ ਨਾਲ ਪੈਂਦੀ ਹੈ, ਉੱਥੇ ਦੇ ਲੋਕਾਂ ਦੀਆਂ ਵੋਟਾਂ ਜੇ ਜੋ ਨੇ ਉਹ ਗ੍ਰਾਮ ਪੰਚਾਇਤ ਦੇ ਵਿੱਚ ਹੀ ਸ਼ਮੂਲੀਅਤ ਕਰਕੇ ਰੱਖੀਆਂ ਜਾਣ, ਯਾਨੀ ਉਸ ਤੋਂ ਹਟਾਈਆਂ ਨਾ ਜਾਣ। ਇਹ ਸਾਰੀ ਗੱਲਬਾਤ ਹੋ ਰਹੀ ਸੀ। ਇਸ ਤੋਂ ਬਾਅਦ ਦੋ ਹਜ਼ਾਰ ਚੌਵੀ ਜਨਵਰੀ ਮਹੀਨਾ, ਇਸੇ ਸਾਲ ਜਨਵਰੀ ਮਹੀਨੇ ਫਾਈਨਲ ਵੋਟਰ ਲਿਸਟ ਪਬਲਿਸ਼ ਕੀਤੀ ਗਈ। ਯਾਨੀ ਰੇੜਕਾ ਕਾਫੀ ਪੁਰਾਣਾ ਸੀ। ਫਾਈਨਲ ਵੋਟਰ ਲਿਸਟ ਜੋ ਜਨਵਰੀ ਦੋ ਹਜ਼ਾਰ ਚੌਵੀ ਚ ਪਾਸ ਪਬਲਿਸ਼ ਕੀਤੀ ਗਈ, ਉਸ ਦੇ ਵਿੱਚ ਜੋ ਗੁਰੂ ਨਾਨਕਪੁਰਾ ਕਲੋਨੀ ਦੇ ਲੋਕ ਸੀ, ਉਹਨਾਂ ਦਾ ਵੀ ਨਾਮ ਵੋਟਰ ਲਿਸਟ ਦੇ ਵਿੱਚ ਆ ਗਿਆ। ਯਾਨੀ ਕੁੱਲ ਮਿਲਾ ਕੇ ਰੇੜਕਾ ਇਹ ਪਹੁੰਚ ਗਿਆ ਕਿ ਜੋ ਗੁਰੂ ਨਾਨਕਪੁਰਾ ਕਲੋਨੀ ਦੇ ਲੋਕ ਨੇ, ਜਗਤਪੁਰਾ ਗ੍ਰਾਮ ਪੰਚਾਇਤ ਦੇ ਵਿੱਚ ਉਹਨਾਂ ਦਾ ਨਾਮ ਵੀ ਆਏਗਾ। ਯਾਨੀ ਕਿ ਵੋਟਰਾਂ ਦੀ ਗਿਣਤੀ ਜੋ ਹੈ ਉਹ ਸੱਤ ਹਜ਼ਾਰ ਤੋਂ ਪਾਰ ਕਰ ਗਈ। ਰੇੜਕਾ ਇੱਥੇ ਹੋਣਾ ਹੀ ਸੀ, ਕਿਉਂਕਿ ਪੰਜਾਬੀ ਵਰਸਸ ਗੈਰ ਪੰਜਾਬੀ ਹੋ ਗਿਆ ਤੇ ਇਸ ਮੁੱਦੇ ਨੂੰ ਲੈ ਕੇ ਵੱਖ ਪਲੇਟਫਾਰਮ ਤੇ ਇਹ ਮੁੱਦਾ ਉਠਾਇਆ ਵੀ ਗਿਆ, ਜਿਸ ਨੂੰ ਲੈ ਕੇ ਜੋ ਪੰਜਾਬੀ ਸੀ, ਜੋ ਲੋਕਲ ਕਮਿਊਨਿਟੀ ਸੀ, ਉਸ ਦਾ ਕਹਿਣਾ ਸੀ ਕਿ ਜੋ ਪ੍ਰਵਾਸੀ ਨੇ ਹੁਣ ਉਹਨਾਂ ਦੀਆਂ ਵੋਟਾਂ ਜ਼ਿਆਦਾ ਨੇ, ਇਸ ਕਰਕੇ ਅਸੀਂ ਕਿਸੇ ਗਿਣਤੀ 'ਚ ਵੀ ਨਹੀਂ ਆਵਾਂਗੇ। ਇਸੇ ਕਰਕੇ ਮੰਗ ਕੀਤੀ ਜਾ ਰਹੀ ਸੀ ਕਿ ਇਸ ਪੂਰੀ ਚੋਣ ਨੂੰ ਰੱਦ ਕੀਤਾ ਜਾਵੇ, ਖਾਸ ਕਰਕੇ ਸਾਡੇ ਪਿੰਡ ਦੀ, ਜਾਂ ਵੋਟਰ ਲਿਸਟਾਂ ਨੂੰ ਰਿਵਾਈਜ਼ ਕੀਤਾ ਜਾਏ। ਤੁਹਾਨੂੰ ਪਤਾ ਹੈ ਕਿ ਹੁਣ ਨਾਮਜ਼ਦਗੀਆਂ ਭਰੀਆਂ ਗਈਆਂ ਨੇ, ਇਹ ਹੁਣ ਵੋਟਰ ਲਿਸਟਾਂ ਰਿਵਾਈਜ਼ ਤਾਂ ਕੀਤੀਆਂ ਜਾਣਗੀਆਂ, ਪਰ ਇਸ ਦੇ ਨਾਲ ਸਾਰਾ ਉਲਟ ਪਲਟ ਹੋ ਜਾਣਾ ਜਗਤਪੁਰਾ ਪਿੰਡ ਦੇ ਵਿੱਚ ਸਾਰੇ ਮਸਲੇ ਨੂੰ ਲੈ ਕੇ। ਇਸ ਕਰਕੇ ਇਸ ਚੋਣ ਨੂੰ ਕੈਂਸਲ ਕਰ ਦਿੱਤਾ ਗਿਆ। ਹੁਣ ਇਸ ਦੇ ਪਿੱਛੇ ਦੀ ਕਹਾਣੀ ਕੀ ਹੈ ਕਿ ਜਗਤਪੁਰਾ ਪਿੰਡ ਜੇਕਰ ਪਹਿਲਾਂ ਤੋਂ ਇੱਥੇ ਗੈਰ ਪ੍ਰਵਾਸੀ ਨਹੀਂ ਸੀ, ਗੈਰ ਪੰਜਾਬੀ ਨਹੀਂ ਸੀ, ਤਾਂ ਇੱਥੇ ਪ੍ਰਵਾਸੀ ਆਏ ਕਿਵੇਂ? ਤੇ ਇਸ ਦੇ ਪਿਛੋਕੜ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਦੇ ਪਿਛੋਕੜ ਦੀ ਗੱਲ ਇਹ ਹੈ ਕਿ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਉਸ ਸਮੇਂ ਪੂਡਾ ਹੁੰਦੀ ਜੋ ਅੱਜ ਗਮਾਡਾ ਹੈ, ਜਿਹਨੂੰ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਬੋਲਿਆ ਜਾਂਦਾ ਹੈ, ਪਹਿਲਾਂ ਉਹ ਪੂਡਾ ਦੇ ਨਾਮ ਨਾਲ ਜਾਣੀ ਜਾਂਦੀ ਸੀ। ਉਸ ਸਮੇਂ ਦੋ ਹਜ਼ਾਰ ਪੰਜ ਦੇ ਵਿੱਚ, ਸਾਲ ਦੋ ਹਜ਼ਾਰ ਪੰਜ ਦੇ ਵਿੱਚ, ਕਰੀਬ ਚੌਵੀ ਸਾਲ ਪਹਿਲਾਂ ਨੌਂ ਏਕੜ ਜੋ ਲੈਂਡ ਸੀ ਉਸ ਨੂੰ ਅਕਵਾਇਰ ਕੀਤਾ ਗਿਆ ਸੀ, ਜੋ ਮੋਹਾਲੀ ਦੇ ਫੇਸ ਦਸ ਵਿੱਚ ਪੈਂਦਾ ਸੀ। ਜਗਤਪੁਰਾ ਵੀ ਇਸੇ ਦੇ ਨਾਲ ਹੀ ਪੈਂਦਾ। ਜੋ ਲੋਕ ਮੋਹਾਲੀ ਨੂੰ ਜਾਣਦੇ ਨੇ, ਮੋਹਾਲੀ ਦੇ ਸਾਰੇ ਨਕਸ਼ਿਆਂ ਨਾਲ ਵਾਕਿਫ ਨੇ, ਉਹਨਾਂ ਨੂੰ ਪਤਾ ਹੈ ਕਿ ਜਗਤਪੁਰਾ ਪਿੰਡ ਤੇ ਮੋਹਾਲੀ ਦਾ ਫੇਸ ਦਸ ਜੋ ਇਲਾਕਾ ਹੈ ਉਸ ਦੇ ਵਿੱਚ ਬਹੁਤੀ ਦੂਰੀ ਨਹੀਂ ਤੇ ਇਸੇ ਦੇ ਹੀ ਹੱਦ ਦੇ ਵਿੱਚ ਆਉਂਦਾ ਜਗਤਪੁਰਾ। ਤਾਂ ਇਸੇ ਥਾਂ ਤੇ ਨੌਂ ਏਕੜ ਜ਼ਮੀਨ ਜੋ ਹੈ ਉਹ ਪੂਡਾ ਨੇ ਅਕਵਾਇਰ ਕੀਤੀ ਸੀ। ਜੋ ਲੋਕ ਇਸ ਜ਼ਮੀਨ ਤੇ ਰਹਿੰਦੇ ਸੀ ਉਹਨਾਂ ਦੀ ਸੈਟਲਮੈਂਟ ਦੇ ਲਈ ਇੱਕ ਪਲਾਨ ਬਣਾਇਆ ਗਿਆ। ਪਲਾਨ ਇਹ ਬਣਾਇਆ ਗਿਆ ਕਿ ਜਗਤਪੁਰਾ ਪਿੰਡ ਦੇ ਨਾਲ, ਜਗਤਪੁਰਾ ਗ੍ਰਾਮ ਪੰਚਾਇਤ ਜਿਹਨੂੰ ਕਿਹਾ ਜਾਂਦਾ ਹੈ, ਉਸ ਦੇ ਨਾਲ ਹੀ ਇੱਕ ਥਾਂ ਹੈ ਜੋ ਪੂਡਾ ਦੇ ਅੰਡਰ ਪੈਂਦੀ, ਯਾਨੀ ਮੌਜੂਦਾ ਗਮਾਡਾ ਦੇ ਅੰਡਰ ਪੈਂਦੀ ਹੈ। ਉਸ ਦੇ ਵਿੱਚ ਕੁਝ ਜਗ੍ਹਾ ਦਿੱਤੀ ਗਈ, ਸੱਤ ਏਕੜ, ਸੱਤ ਏਕੜ ਦੀ ਇੱਕ ਜਗ੍ਹਾ ਵਸਾਈ ਗਈ ਤੇ ਇਹ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਦੋ ਫੇਸ ਦਸ ਦੇ ਵਿੱਚ ਜੋ ਜ਼ਮੀਨ ਅਕਵਾਇਰ ਕੀਤੀ ਹੈ ਉੱਥੋਂ ਉਜਾੜਿਆ, ਉਹ ਹੁਣ ਜਗਤਪੁਰਾ ਦੇ ਨਾਲ ਰਹਿੰਦੇ, ਨਾਲ ਪੈਂਦੀ ਥਾਂ ਜਿਸ ਨੂੰ ਗੁਰੂ ਨਾਨਕ ਕਲੋਨੀ ਕਿਹਾ ਗਿਆ ਬਾਅਦ ਦੇ ਵਿੱਚ, ਸੱਤ ਏਕੜ ਦੀ ਥਾਂ ਹੈ, ਉੱਥੇ ਰੱਖਿਆ ਜਾਏਗਾ। ਤੇ ਇਹ ਵੀ ਕਿਹਾ ਗਿਆ ਕਿ ਇਸ ਪੂਰੇ ਇਲਾਕੇ ਦੇ ਵਿੱਚ ਜਗਤਪੁਰਾ ਗ੍ਰਾਮ ਪੰਚਾਇਤ ਤੇ ਗੁਰੂ ਨਾਨਕਪੁਰਾ ਕਲੋਨੀ ਦੇ ਵਿਚਾਲੇ ਡਿਫਰੈਂਸ ਰੱਖਣ ਦੇ ਲਈ ਸੱਤ ਸੱਤ ਫੁੱਟ ਦੀ ਕੰਧ ਅਸੀਂ ਉਸਾਰ ਦਿਆਂਗੇ, ਤਾਂ ਕਿ ਦੋਹੇ ਲੋਕੈਲਿਟੀ, ਜੋ ਦੋਹੇ ਕਮਿਊਨਿਟੀਆਂ ਰਹਿੰਦੀਆਂ ਨੇ, ਉਹਨਾਂ ਦਾ ਆਪਸ ਦੇ ਵਿੱਚ ਬਹੁਤਾ ਲੈਣਾ ਦੇਣਾ ਨਾ ਹੋਵੇ। ਤਾਂ ਸੱਤ ਸੱਤ ਫੁੱਟ ਦੀ ਕੰਧ ਉਸਾਰ ਦਿੱਤੀ ਗਈ। ਇਹ ਤਾਂ ਹੋ ਗਈ ਉਸ ਸਮੇਂ ਦੀ ਗੱਲ। ਪਰ ਜਿਵੇਂ ਜਿਵੇਂ ਸਮਾਂ ਗੁਜ਼ਰਦਾ ਗਿਆ, ਜੋ ਗੁਰੂ ਨਾਨਕਪੁਰਾ ਕਲੋਨੀ ਦੇ ਵਿੱਚ ਜਿਨ੍ਹਾਂ ਨੂੰ ਲਿਜਾ ਕੇ ਵਸਾਇਆ ਗਿਆ ਸੀ, ਉਹ ਪਹੁੰਚ ਗਏ ਹਿਊਮਨ ਰਾਈਟਸ ਕਮਿਸ਼ਨ ਦੇ ਕੋਲ। ਹਿਊਮਨ ਰਾਈਟਸ ਕਮਿਸ਼ਨ ਦੇ ਕੋਲ ਪਹੁੰਚ ਕੇ ਉਹਨਾਂ ਨੇ ਇਹ ਮੰਗ ਕੀਤੀ ਕਿ ਅਸੀਂ ਵੀ ਹਿਊਮਨ ਅਸੀਂ ਵੀ ਮਨੁੱਖ ਹਾਂ ਤੇ ਸਾਨੂੰ ਜੋ ਬੁਨਿਆਦੀ ਲੋੜਾਂ ਨੇ ਉਹਨਾਂ ਦੀ ਉਹਨਾਂ ਨੂੰ ਪੂਰਾ ਕੀਤਾ ਜਾਵੇ, ਯਾਨੀ ਬਿਜਲੀ, ਪਾਣੀ, ਇਸ ਤੋਂ ਇਲਾਵਾ ਹੋਰ ਵੀ ਜਿਹੜੀ ਸਰਕਾਰੀ ਸਹੂਲਤਾਂ ਨੇ ਉਹ ਵੀ ਦਿੱਤੀਆਂ ਜਾਣ। ਇਸੇ ਨੂੰ ਇਸ ਨੂੰ ਵੀ ਇਸ ਬਾਰੇ ਵੀ ਕਾਫੀ ਲੰਬੀ ਵਿਚਾਰ ਚਰਚਾ ਹੋਈ, ਜਿਸ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਗਿਆ ਕਿ ਇਹਨਾਂ ਨੂੰ ਵੀ ਜੋ ਲੋਕਲ ਸਹੂਲਤਾਂ ਨੇ ਉਹ ਦਿੱਤੀਆਂ ਜਾਣਗੀਆਂ। ਜਿਸ ਨੂੰ ਅੱਗੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਸਭ ਕੁਝ। ਵੋਟਾਂ ਵੀ ਬਣੀਆਂ, ਉਹਨਾਂ ਲੋਕਾਂ ਦੀਆਂ ਵੋਟਾਂ ਵੀ ਬਣਾਈਆਂ ਗਈਆਂ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ VOTING ਕਰਨ ਦੇ ਲਈ। ਸੋਲਾਂ ਅਗਸਤ, ਸੋਲਾਂ ਅਕਤੂਬਰ ਦੋ ਹਜ਼ਾਰ ਦਸ, ਦੋ ਹਜ਼ਾਰ ਤੇਈ, ਮਾਫ ਕਰਨਾ, ਪਿਛਲੇ ਸਾਲ ਯਾਨੀ ਇੱਕ ਸਾਲ ਪਹਿਲਾਂ ਇਹ ਡਿਪਟੀ ਕਮਿਸ਼ਨਰ ਮੋਹਾਲੀ ਵੱਲੋਂ ਇੱਕ ਆਰਡਰ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਗੁਰੂ ਨਾਨਕ ਕਲੋਨੀ, ਗੁਰੂ ਨਾਨਕਪੁਰਾ ਕਲੋਨੀ ਦੇ ਲੋਕਾਂ ਨੂੰ ਲੋਕ ਲੋਕ ਜੋ ਨੇ ਇਹਨਾਂ ਦਾ ਨਾਮ ਜੋ ਵੋਟਰ ਲਿਸਟ ਦੇ ਵਿੱਚ ਪੱਕਾ ਕਰ ਦਿੱਤਾ ਜਾਵੇ ਤੇ ਵੋਟਰ ਲਿਸਟ ਜਿਹੜੀ ਹੋਏਗੀ ਉਹ ਜੁੜੀ ਹੋਏਗੀ ਗ੍ਰਾਮ ਪੰਚਾਇਤ ਜਗਤਪੁਰਾ ਦੇ ਨਾਲ, ਯਾਨੀ ਕਿ ਅਲੱਗ ਤੋਂ ਨਹੀਂ, ਗ੍ਰਾਮ ਪੰਚਾਇਤ ਜਗਤਪੁਰਾ ਦੇ ਨਾਲ ਉਸ ਨੂੰ ਅਟੈਚ ਕੀਤਾ ਜਾਏਗਾ। ਇਸੇ ਤੋਂ ਇਸੇ ਨੂੰ ਲੈ ਕੇ ਹੀ ਪੰਗਾ ਪਿਆ ਹੋਇਆ ਸੀ, ਜਿਸ ਕਰਕੇ ਵਾਰ-ਵਾਰ ਵੱਖ-ਵੱਖ ਮੰਚਾਂ ਤੇ ਇਸ ਮੁੱਦੇ ਨੂੰ ਉਠਾਇਆ ਜਾ ਰਿਹਾ ਸੀ। ਜਿਸ ਤੋਂ ਬਾਅਦ ਸੱਤ ਜਨਵਰੀ ਦੋ ਹਜ਼ਾਰ ਚੌਵੀ ਨੂੰ ਫਾਈਨਲ ਲਿਸਟ ਪਬਲਿਸ਼ ਕੀਤੀ ਗਈ, ਵੋਟਰ ਜੋ ਸੂਚੀ ਸੀ ਉਸ ਨੂੰ ਪਬਲਿਸ਼ ਕੀਤਾ ਗਿਆ, ਜਿਹਦੇ ਵਿੱਚ ਜਗਤਪੁਰਾ ਪਿੰਡ ਸੀ, ਜਗਤਪੁਰਾ ਪਿੰਡ ਦੇ ਨਾਲ ਗੁਰੂ ਨਾਨਕ ਕਲੋਨੀ ਸੀ, ਉਹਨਾਂ ਨੂੰ ਵੀ ਜੋੜ ਕੇ ਇੱਕ ਕਰੀਬ ਕਰੀਬ ਸੱਤ ਹਜ਼ਾਰ ਲੋਕਾਂ ਦੀ ਵੋਟਰ ਲਿਸਟ ਪਬਲਿਸ਼ ਕਰ ਦਿੱਤੀ ਗਈ। ਇਸ ਤੋਂ ਬਾਅਦ ਹੀ ਇਹ ਸਾਰਾ ਪੰਗਾ ਖੜਾ ਹੋਇਆ, ਕਿਉਂਕਿ ਗ੍ਰਾਮ ਪੰਚਾਇਤ ਜਗਤਪੁਰਾ ਦੇ ਲੋਕਾਂ ਦਾ ਇਹ ਮੰਗ ਸੀ ਕਿ ਗੁਰੂ ਨਾਨਕ ਕਲੋਨੀ ਦੇ ਲੋਕਾਂ ਨੂੰ ਸਾਡੀ ਗ੍ਰਾਮ ਪੰਚਾਇਤ ਦੇ ਵਿੱਚ ਅਟੈਚ ਕਰ ਦਿੱਤਾ ਗਿਆ, ਯਾਨੀ ਉਹਨਾਂ ਦੀ ਵੋਟਰ ਲਿਸਟ ਸਾਡੇ ਨਾਲ ਜੋੜ ਦਿੱਤੀ ਗਈ ਹੈ। ਤਾਂ ਹੁਣ ਜਦੋਂ ਪੰਚਾਇਤੀ ਚੋਣਾਂ ਆਈਆਂ ਨੇ ਤਾਂ ਪੰਚਾਇਤੀ ਚੋਣਾਂ ਦੇ ਵਿੱਚ ਇਹ ਮਾਮਲਾ ਜ਼ੋਰ ਸ਼ੋਰ ਨਾਲ ਚੁੱਕਿਆ ਗਿਆ ਸੀ। PTC News ਦੀ ਟੀਮ ਵੀ ਗਰਾਊਂਡ ਰਿਪੋਰਟ ਕੀਤੀ ਤੇ ਉੱਥੇ ਪਹੁੰਚੀ, ਲੋਕਾਂ ਨਾਲ ਗੱਲਬਾਤ ਕੀਤਾ ਤੇ ਲੋਕਾਂ ਦੀ ਜੋ ਗੱਲ ਸੀ ਉਹ ਸੁਣੀ। ਲੋਕਾਂ ਦੀ ਜੋ ਗ੍ਰਾਮ ਪੰਚਾਇਤ ਜਗਤਪੁਰਾ ਦੇ ਪਹਿਲਾਂ ਦੇ ਵਸਨੀਕ ਨੇ, ਉਹਨਾਂ ਦਾ ਇੱਕੋ ਇੱਕ ਤਰਕ ਹੈ ਕਿ ਅਸੀਂ ਗਿਣਤੀ ਵਿੱਚ ਘੱਟ ਹੋ ਗਏ, ਵੋਟਰ ਲਿਸਟਾਂ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੋ ਗਈ, ਇਸ ਕਰਕੇ ਇਸ ਪੂਰੇ ਚੋਣ ਦੇ ਵਿੱਚ ਸਾਡਾ ਲੜਨਾ ਜਾਂ ਨਾ ਲੜਨਾ ਇੱਕੋ ਹੀ ਗੱਲ ਹੈ, ਕਿਉਂਕਿ ਸਰਪੰਚ ਪੰਚ ਤਾਂ ਉਹਨਾਂ ਦਾ ਹੀ ਬਣਨਾ ਹੈ। ਇਸ ਮੁੱਦੇ ਨੂੰ ਲੈ ਕੇ ਕਈ ਲੋਕਾਂ ਨੇ ਆਪਣੀ ਵਿਚਾਰ ਚਰਚਾ ਵੀ ਕੀਤੀ ਤੇ ਆਪੋ ਆਪਣੀ ਰਾਏ ਵੀ ਰੱਖੀ ਸੀ। ਤੇ ਇਸੇ ਮਸਲੇ ਨੂੰ ਲੈ ਕੇ, ਕਿਉਂਕਿ ਮਸਲਾ ਪੁਰਾਣਾ ਚੱਲ ਰਿਹਾ ਸੀ, ਇਲੈਕਸ਼ਨ ਕਮਿਸ਼ਨ ਕੋਲ ਵਿਚਾਰ ਅਧੀਨ ਸੀ, ਇਸ ਦੇ ਉੱਪਰ ਗੱਲਬਾਤ ਕਰਦੇ ਹੋਏ ਹੁਣ ਮਾਮਲਾ ਇੱਥੇ ਤੱਕ ਪਹੁੰਚ ਗਿਆ ਕਿ ਇਲੈਕਸ਼ਨ ਕਮਿਸ਼ਨ ਨੇ ਇਹ ਫੈਸਲਾ ਲੈ ਲਿਆ ਕਿ ਹੁਣ ਇਸ ਜਗਤਪੁਰਾ ਪਿੰਡ ਦੇ ਵਿੱਚ ਅਸੀਂ ਚੋਣ ਨਹੀਂ ਕਰਵਾਵਾਂਗੇ। ਚੋਣ ਨਹੀਂ ਕਰਵਾਉਣ ਦਾ ਕਾਰਨ ਇਹੀ ਹੈ ਕਿ ਜੋ ਗੁਰੂ ਨਾਨਕ ਕਲੋਨੀ ਸੀ, ਜੋ ਗ੍ਰਾਮ ਪੰਚਾਇਤ ਜਗਤਪੁਰਾ ਦੇ ਅੰਡਰ ਰੱਖ ਦਿੱਤੀ ਗਈ ਸੀ, ਜਿਸ ਦੇ ਵਿੱਚ ਵੋਟਰ ਲਿਸਟਾਂ ਵੀ ਸ਼ਾਮਲ ਸਨ, ਹੁਣ ਇੱਥੇ ਵੋਟਾਂ ਨਹੀਂ ਹੋਣਗੀਆਂ ਜਦੋਂ ਤੱਕ ਵੋਟਾਂ ਅਸੀਂ ਅਗਲੇ ਹੁਕਮਾਂ ਤੱਕ ਵੋਟਾਂ ਇੱਥੇ ਨਹੀਂ ਕਰਵਾਈਆਂ ਜਾਣਗੀਆਂ। ਹੁਣ ਹੁਣ ਮੌਜੂਦਾ ਮਸਲਾ ਕੀ ਹੈ, ਇਸ ਨੂੰ ਵੀ ਸਮਝ ਲੈਂਦੇ ਹਾਂ। ਕਿਉਂਕਿ ਚੋਣ ਕਮਿਸ਼ਨ ਨੇ ਇਹ ਕਹਿ ਦਿੱਤਾ ਕਿ ਇੱਥੇ ਚੋਣਾਂ ਨਹੀਂ ਹੋਣਗੀਆਂ, ਚੋਣਾਂ ਕੈਂਸਲ ਕਰ ਦਿੱਤੀਆਂ ਗਈਆਂ। ਤੁਹਾਨੂੰ ਪਤਾ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਜਦੋਂ ਪੱਚੀ ਨਵੰਬਰ ਪੱਚੀ ਸਤੰਬਰ ਨੂੰ ਇਹ ਐਲਾਨ ਕੀਤਾ ਗਿਆ ਕਿ ਪੰਚਾਇਤੀ ਚੋਣਾਂ ਹੋਣਗੀਆਂ, ਸਤਾਈ ਸਤੰਬਰ ਨੂੰ ਇਹ ਐਲਾਨ ਹੋਇਆ ਕਿ ਸਤਾਈ ਸਤੰਬਰ ਤੋਂ ਲੋਕ ਨਾਮਜ਼ਦਗੀਆਂ ਪੱਤਰ ਆਪਣੇ ਨਾਮਜ਼ਦਗੀ ਪੱਤਰ ਭਰ ਸਕਦੇ ਨੇ ਚਾਰ ਅਕਤੂਬਰ ਤੱਕ। ਲੋਕਾਂ ਨੇ ਚਾਰ ਅਕਤੂਬਰ ਤੱਕ ਨਾਮਜ਼ਦਗੀ ਪੱਤਰ ਭਰੇ ਵੀ। ਉਸ ਤੋਂ ਬਾਅਦ ਹੁਣ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਜਦੋਂ ਹੋਣਗੀਆਂ ਤਾਂ ਉਸੇ ਦਿਨ ਚੋਣਾਂ ਦੇ ਰਿਜ਼ਲਟ ਵੀ ਆਣਗੇ। ਪਰ ਚੋਣ ਕਮਿਸ਼ਨ ਨੇ ਕਿਹਾ ਕਿ ਅਗਲੇ ਹੁਕਮਾਂ ਤੱਕ ਜਗਤਪੁਰਾ ਦੇ ਵਿੱਚ ਕੋਈ ਵੀ ਚੋਣ ਨਹੀਂ ਕਰਵਾਈ ਜਾਏਗੀ ਤੇ ਅੱਗੇ ਅਸੀਂ ਇਸ ਬਾਰੇ ਫੈਸਲਾ ਲਵਾਂਗੇ ਕਿ ਆਖਿਰਕਾਰ ਇੱਥੇ ਦੀ ਚੋਣ ਦਾ ਕੀ ਕੀਤਾ ਜਾਏਗਾ। ਪਰ ਇੱਥੇ ਗੱਲ ਹੋਰ ਵੀ ਹੈ ਕਿ ਜਗਤਪੁਰਾ ਗ੍ਰਾਮ ਪੰਚਾਇਤ ਦੇ ਨਾਲ ਜਿਨ੍ਹਾਂ ਦੀਆਂ ਵੋਟਰ ਲਿਸਟਾਂ ਜੋੜੀਆਂ ਗਈਆਂ, ਯਾਨੀ ਕਿ ਗੁਰੂ ਨਾਨਕਪੁਰਾ ਕਲੋਨੀ ਦੇ, ਉਹਨਾਂ ਉਹਨਾਂ ਲੋਕਾਂ ਕੋਲ ਇਹ ਹੱਕ ਹੈ ਕਿ ਉਹ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਵੋਟ ਦੀ, ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰ ਸਕਦੇ ਨੇ। ਪਰ ਗ੍ਰਾਮ ਪੰਚਾਇਤ ਜਗਤਪੁਰਾ ਦੇ ਵਿੱਚ ਜੋ ਵੋਟਾਂ ਕੈਂਸਲ ਕੀਤੀਆਂ ਗਈਆਂ ਨੇ, ਰੱਦ ਕੀਤੀਆਂ ਗਈਆਂ ਨੇ, ਚੋਣਾਂ ਰੱਦ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਵੋਟ ਐਕਸਰਸਾਈਜ਼ ਨਹੀਂ ਕਰ ਸਕਣਗੇ। ਉਸ ਦਾ ਕਾਰਨ ਇਹ ਹੈ ਕਿ ਪੰਜਾਬ ਪੰਚਾਇਤੀ ਰਾਜ ਐਕਟ, ਜਿਸ ਦੇ ਤਹਿਤ ਇਹ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਉਸ ਦੇ ਵਿੱਚ ਉਹ ਵੋਟ ਨਹੀਂ ਕਰ ਸਕਣਗੇ ਪਿੰਡਾਂ ਦੀ ਚੋਣਾਂ ਦੇ ਵਿੱਚ, ਪਰ ਲੋਕ ਸਭਾ ਤੇ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਆਪਣੀ ਜੋ ਜਮਹੂਰੀ ਹੱਕ ਦੀ ਵਰਤੋਂ ਹੈ ਉਹ ਕਰ ਸਕਣਗੇ। ਤਾਂ ਫਿਲਹਾਲ ਇਹ ਖਬਰ ਬਹੁਤ ਜ਼ਰੂਰੀ ਜਾਣਨ ਲਈ ਇਹ ਹੈ ਕਿ ਪੰਜਾਬ ਦਾ ਇੱਕ ਪਿੰਡ ਮੋਹਾਲੀ ਦੇ ਵਿੱਚ ਪੈਂਦਾ ਹੈ, ਨਾਮ ਹੈ ਗ੍ਰਾਮ ਪੰਚਾਇਤ ਜਗਤਪੁਰਾ। ਹੁਣ ਉਸ ਦੇ ਵਿੱਚ ਚੋਣਾਂ ਨਹੀਂ ਹੋਣਗੀਆਂ, ਯਾਨੀ ਇਸ ਪਿੰਡ ਦੇ ਲੋਕ ਪੰਦਰਾਂ ਅਕਤੂਬਰ ਨੂੰ ਆਰਾਮ ਨਾਲ ਆਪੋ ਆਪਣੇ ਕੰਮ ਕਰਨ, ਆਪਣੇ ਪੰਚ ਜਾਂ ਸਰਪੰਚ ਚੁਣੇ ਜਾਣ ਦੀ ਉਡੀਕ ਨਾ ਕਰਨ।